ਮਾਸਕ ਕਰਿਆ ਹੋਇਆ ਇਹਨਾਂ ਨੇ।
ਕੀ ਨਾਮ ਹੈ ਵੀਰ ਜੀ?
ਜਸਵੀਰ ਸਿੰਘ।
ਕਿੱਥੇ ਦੇ ਰਹਿਣ ਵਾਲੇ ਹੋ?
ਰੇਵ ਕਲਾਂ।
ਕੀ ਕਹਿਣਾ ਚਾਹੁੰਦੇ ਹੋ, ਕਿਉਂ ਦਾਖਲ ਹੋਏ, ਕਿਸ ਤਰੀਕੇ ਦੇ ਤੁਹਾਡੇ ਤੇ ਹਮਲਾ ਹੋਇਆ?
ਜਾਨਲੇਵਾ ਹਮਲਾ ਹੋਇਆ ਜੀ ਦਿਨ ਦਿਹਾੜੇ। ਜਿੱਥੇ ਭੀੜ ਵਾਲਾ ਇਲਾਕਾ ਹੈ, ਉੱਥੇ ਸਾਡੇ ਤੇ ਹਮਲਾ ਹੋਇਆ ਹੈ।
ਕਿਹੜੀ ਜਗ੍ਹਾ ਤੇ ਹੋਇਆ, ਕੀ ਕਰ ਰਹੇ ਸੀ?
ਸੌਦਾ ਮਾਰਕੀਟ ਸੀ, ਅਸੀਂ ਤਾਂ ਬੇਚਿੰਤ ਬੈਠੇ ਸੀਗੇ, ਸਾਨੂੰ ਕੋਈ ਹਮਲੇ ਦਾ ਪਤਾ ਵੀ ਨਹੀਂ ਸੀ ਵੀ ਸਾਡੇ ਤੇ ਕੋਈ ਹਮਲਾ ਹੋਣਾ ਜੀ।
ਕੀ ਕੰਮ ਕਰਦੇ ਹੋ?
99 ਸਟੋਰ ਹੈ ਜੀ।
ਦਿੜਬੇ?
ਹਾਂਜੀ, ਦਿੜਬੇ।
ਕੀ ਕੋਈ ਪੁਰਾਣੀ ਰੰਜਿਸ਼ ਸੀ ਜਾਂ ਕਿਸ ਤਰੀਕੇ ਨਾਲ ਹਮਲਾ ਹੋਇਆ, ਪਤਾ ਲੱਗਿਆ ਕੌਣ ਸੀ?
ਕੋਈ ਪੁਰਾਣੀ ਰੰਜਿਸ਼ ਨਹੀਂ ਸੀਗੀ ਜੀ, ਬਸ ਸਾਨੂੰ ਤਾਂ ਐਂ ਲੱਗਦਾ ਵੀ ਜਿਵੇਂ ਕੋਈ ਨਸ਼ੇੜੀ ਆ ਕੇ ਸਾਡੇ ਤੇ ਹਮਲਾ ਕਰ ਗਿਆ।
ਕਾਹਦੇ ਨਾਲ ਹਮਲਾ ਹੋਇਆ ਤੇ ਕਿੰਨੇ ਕੁ ਵਜੇ ਦੀ ਗੱਲ ਹੈ?
ਤਿੱਖੀਆਂ ਤਲਵਾਰਾਂ ਨਾਲ ਜੀ।
ਕਿੰਨੇ ਕੁ ਵਜੇ ਦੀ ਗੱਲ ਹੈ?
ਕਰੀਬ 6 ਕੁ ਵਜੇ ਦੀ ਗੱਲ ਹੈ ਜੀ।
ਪਤਾ ਲੱਗਿਆ ਜੀ ਕੌਣ ਸੀ, ਜਿਵੇਂ ਤੁਸੀਂ ਕਹਿ ਰਹੇ ਹੋ, ਪਹਿਚਾਣ ਲਓ?
ਬਾਜ਼ਾਰ 'ਚੋਂ ਪਤਾ ਕਰਨ ਤੇ ਪਤਾ ਲੱਗਦਾ ਜੀ ਵੀ ਨਾਗਰੇ ਦੇ ਮੁੰਡੇ ਨੇ ਜੀ। ਅਸੀਂ ਜੇ ਸਾਹਮਣੇ ਆਣਗੇ ਤਾਂ ਲਲਕਾਰਾ ਮਾਰ ਕੇ ਗਏ ਨੇ, ਉਹ ਪਛਾਣ ਵੀ ਦੇਵਾਂਗੇ ਜੀ।
ਕਿੱਦਾਂ ਦੀ ਕਾਰਵਾਈ ਚਾਹੁੰਦੇ?
ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ।
ਕਿੱਥੇ ਕਿੱਥੇ ਸੱਟਾਂ ਲੱਗੀਆਂ ਤੁਹਾਡੇ?
ਸੱਟਾਂ ਦਾ ਜੀ ਛਾਤੀ ਤੇ ਨੇ ਪੰਜ ਚਾਰ ਟਾਂਕੇ, ਪੰਜ ਟਾਂਕੇ ਇੱਥੇ ਨੇ ਜੀ, ਚਾਰ ਇੱਥੇ ਨੇ, ਤਿੰਨ ਇੱਥੇ ਨੇ, ਬਾਕੀ ਆਹ ਉਂਗਲਾਂ ਤੇ ਟਾਂਕੇ ਨੇ।
ਤੁਹਾਡੇ ਇਕੱਲੇ ਤੇ ਹਮਲਾ ਕੀਤਾ ਗਿਆ, ਕੋਈ ਹੋਰ ਵੀ ਸੀ?
ਇਕੱਲੇ ਤੇ ਹਮਲਾ ਕੀਤਾ ਗਿਆ ਜੀ। ਨੇੜੇ ਮੁੰਡਾ ਬੈਠਿਆ ਸੀਗਾ ਗਾਰਮੈਂਟਸ ਵਾਲਾ, ਉਹਨੇ ਆਪਦਾ ਭੱਜ ਕੇ ਜਾਨ ਬਚਾਈ ਜੀ।
ਕਿੰਨੇ ਬੰਦੇ ਆਏ ਸੀ ਹਮਲਾ ਕਰਨ?
ਬੰਦੇ ਜੀ ਗੱਡੀ 'ਚ ਬੈਠੇ ਸੀਗੇ ਦੋ ਸ਼ਾਇਦ, ਤੇ ਦੋ ਹਮਲਾ ਕਰਕੇ ਗਏ ਨੇ ਜੀ ਗੱਡੀ 'ਚ। ਸ਼ਿਕਾਇਤ ਦਰਜ ਕਰਾ ਦਿੱਤੀ ਗਈ ਹੈ।
ਮੈਡਮ, ਇੱਕ ਦਿੜਬਾ ਦੇ ਸੌਦਾ ਮਾਰਕੀਟ ਦੇ ਵਿੱਚ ਪਿਛਲੇ ਦਿਨੀ ਇੱਕ ਇਨਸੀਡੈਂਟ ਹੋਇਆ ਸੀ, ਹਮਲਾ ਵਗੈਰਾ ਹੋਇਆ ਸੀ, ਕੀ ਮੈਟਰ ਹੈਗਾ ਜੀ, ਉਸ ਉੱਪਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ ਜੀ, 25/6/25 ਨੂੰ ਸ਼ਾਮ 6:30 ਵਜੇ ਦਾ ਇਨਸੀਡੈਂਟ ਹੈ। ਸਾਨੂੰ ਉਸ ਤੋਂ ਤਕਰੀਬਨ ਘੰਟੇ ਕੁ ਬਾਅਦ ਜਿਹੜੀ ਇਨਫੋਰਮੇਸ਼ਨ ਆਈ ਸੀ, ਇਨਫੋਰਮੇਸ਼ਨ ਇਹ ਸੀ ਕਿ ਸੌਦਾ ਮਾਰਕੀਟ ਦੇ ਵਿੱਚ ਇੱਕ ਸਟੋਰ 99 ਕਰਕੇ ਦੁਕਾਨ ਹੈ, ਜਿੱਥੇ ਜੋ ਇਨੀਸ਼ੀਅਲੀ ਆਇਆ ਸੀ ਵੀ ਤਿੰਨ ਅਣਪਛਾਤੇ ਜਿਹੜੇ ਵਿਅਕਤੀ ਨੇ, ਉਹਨਾਂ ਵੱਲੋਂ ਆਪਣੇ ਫੇਸ ਕਵਰ ਕਰਕੇ ਤੇ ਦੁਕਾਨ ਵਿੱਚ ਬੈਠੇ ਜਿਹੜੇ ਜਗਸੀਰ ਸਿੰਘ ਨੇ, ਉਹਨਾਂ ਤੇ ਨੰਗੀਆਂ ਤਲਵਾਰਾਂ ਲੈ ਕੇ ਵੀ ਹਮਲਾ ਕੀਤਾ ਗਿਆ। ਤੇ ਲੇਟਰ ਔਨ ਜਿਹੜਾ ਹੈ ਇਹ ਨਿਕਲ ਕੇ ਆਇਆ ਵੀ ਉਹ ਬੰਦੇ ਇੱਕ ਸਵਿਫਟ ਕਾਰ ਦੇ ਵਿੱਚ ਆਏ ਸੀ ਤੇ ਇੱਕ ਜਿਹੜਾ ਬੰਦਾ ਆਇਡੈਂਟੀਫਾਈ ਹੋਇਆ ਹੈ, ਉਹ ਪਿੰਡ ਨਾਗਰੇ ਦਾ ਜਿਹੜਾ ਹੈ ਦੱਸਿਆ ਜਾ ਰਿਹਾ ਮਨਪ੍ਰੀਤ ਸਿੰਘ ਉਰਫ ਜਿਹੜਾ ਡਾਲਾ ਹੈ। ਤੇ ਇਸ ਤੇ ਪੁਲਿਸ ਨੇ ਇੱਕ FIR register ਕੀਤੀ ਹੈ ਅੰਡਰ ਸੈਕਸ਼ਨਸ 109 BNS, 118(1), 115(2), 351(2) ਤੇ 3(5 ਜਿਹੜਾ ਹੈ ਰੈਲੇਵੈਂਟ ਸੈਕਸ਼ਨਸ ਇੱਤੇ ਲੱਗੇ ਨੇ। ਤੇ ਪੁਲਿਸ ਵੱਲੋਂ ਰੇਡਸ ਇਹਨਾਂ ਤੇ ਕੱਲ੍ਹ ਵੀ ਕੀਤੀਆਂ ਗਈਆਂ ਨੇ ਤੇ ਅੱਜ ਵੀ ਕੀਤੀਆਂ ਜਾ ਰਹੀਆਂ ਤੇ ਬਹੁਤ ਹੀ ਜਲਦ ਇਹਨਾਂ ਨੂੰ ਕਾਬੂ ਕਰ ਲਿਆ ਜਾਏਗਾ।
ਇਹਨਾਂ ਦੀ ਮਨਸ਼ਾ ਕੀ ਸੀਗੀ ਜੀ ਇਹ ਹਮਲਾ ਕਰਨ ਦੀ?
ਦੇਖੋ, ਜਿਹੜੀ ਬੋਨ ਆਫ ਕੰਟੈਂਸ਼ਨ ਵਿੱਚ ਨਿਕਲ ਕੇ ਆਈ ਹੈ ਜਾਂ ਕਾਜ਼ ਨਿਕਲ ਕੇ ਆਇਆ ਹੈ, ਇਹ ਕੁਝ ਮਹੀਨੇ ਪਹਿਲਾਂ ਜਿਹੜੇ ਇਸ ਦੁਕਾਨ ਦੇ ਓਨਰ ਨੇ ਰਾਮਫਲ ਜੀ, ਉਹਨਾਂ ਦੇ ਨਾਲ ਇਹਨਾਂ ਬੰਦਿਆਂ ਦੀ ਕੋਈ ਬਹਿਸਬਾਜ਼ੀ ਹੋਈ ਸੀ। ਹਾਲਾਂਕਿ ਡਾਇਰੈਕਟ ਕੋਈ ਕੰਫਲਿਕਟ ਨਹੀਂ ਸੀਗਾ, ਬਹੁਤ ਹੀ ਇਨਡਾਇਰੈਕਟ ਤੇ ਬੜਾ ਟ੍ਰਿਵੀਅਲ ਇੱਕ ਇਸ਼ੂ ਨੂੰ ਲੈ ਕੇ ਤੇ ਇਹਨਾਂ ਦੀ ਕੋਈ ਬਹਿਸਬਾਜ਼ੀ ਹੋਈ ਸੀ ਤੇ ਉਹੀ ਵਿੱਚ ਰੰਜਿਸ਼ ਜਿਹੜੀ ਅਜੇ ਤੱਕ ਨਿਕਲ ਕੇ ਆ ਰਹੀ ਹੈ।
ਉਸਦੇ ਹਾਲਾਤ ਕੀ ਨੇ ਜੀ, ਜਿਹੜਾ ਵਿਅਕਤੀ ਇੰਜਰਡ ਹੈ ਜੀ?
ਉਹਦੇ ਕਾਫੀ ਸ਼ਾਰਪ ਸੱਟਾਂ ਨੇ ਜੀ ਐਮਐਲਆਰ ਦੇ ਵਿੱਚ, ਉਹਦੇ ਹੱਥ ਤੇ, ਉਂਗਲੀਆਂ ਤੇ, ਈਵਨ ਚੈਸਟ ਤੇ ਵੀ ਸੱਟਾਂ ਹੈਗੀਆਂ ਨੇ, ਬਟ ਉਹ ਬੰਦਾ as of now out of danger ਹੈ ਤੇ ਰਿਕਵਰ ਕਰਦਾ ਪਿਆ।